ਇੰਨਾ ਪਾਣੀ ਕਿ ਫੌਜ ਦੀਆਂ ਗੱਡੀਆਂ, ਫੌਜੀ ਛੱਡ ਕੇ ਗੱਡੀਆਂ ਭੱਜ ਗਏ, ਫੌਜ ਦੀਆਂ ਗੱਡੀਆਂ ਦੇ ਉੱਤੋਂ ਦੀ ਪਾਣੀ ਲੰਘ ਗਿਆ ਹਿਸਾਬ ਲਾ ਲਓ।
ਜਿਹੜੇ ਚਿੱਟੇ ਕੁੜਤੇ ਪਜਾਮੇ ਵਾਲੇ ਆ, ਜਿਹੜੇ ਕਿ ਆ ਸਾਰਾ ਸਾਰਾ ਸਾਲ ਦਾਗ ਨਹੀਂ ਲੱਗਣ ਦਿੰਦੇ, ਉਹਨਾਂ ਨੂੰ ਉੱਥੇ ਜਾ ਕੇ ਵੀਡੀਓ ਬਣਾਉਣ ਦੀ ਬਜਾਏ ਦਫ਼ਤਰਾਂ ਦੇ ਵਿੱਚ ਕਹਿੰਦੇ ਨੀਤੀਆਂ ਬਣਾਉਣੀਆਂ ਚਾਹੀਦੀਆਂ ਨੇ, ਕਿਉਂਕਿ ਲੋਕਾਂ ਨੂੰ ਉਹਨਾਂ ਨੂੰ ਨੀਤੀਆਂ ਬਣਾਉਣ ਵਾਸਤੇ, ਸਿਸਟਮ ਚਲਾਉਣ ਵਾਸਤੇ ਬਣਾਇਆ।
ਅਸੀਂ 50 ਕਿਲੋਮੀਟਰ ਦੀ ਰੇਂਜ ਚ ਆਉਂਦੇ ਆ ਬਾਰਡਰ ਤੇ, ਤੇ ਸਾਨੂੰ ਬਾਰਡਰ ਦਾ ਏਰੀਆ ਜਿਹੜਾ ਡਿਕਲੇਅਰ ਕੀਤਾ ਹੋਇਆ, ਪਰ ਸਾਨੂੰ ਸਹੂਲਤ ਕੋਈ ਨਹੀਂ ਮਿਲਦੀ। ਇਹਨਾਂ ਦੇ ਘਰ ਢੱਠਣ ਤੇ ਆ ਗਏ, ਜਿਨ੍ਹਾਂ ਦੇ ਘਰ ਪੀਣ ਲਈ ਪਾਣੀ ਹੈ ਨਹੀਂ, ਜਿਨ੍ਹਾਂ ਨੂੰ ਮਜਬੂਰੀ 'ਚ ਆਪਣੇ ਡੰਗਰਾਂ ਦੇ ਰੱਸੇ ਖੋਲ੍ਹਣੇ ਪਏ ਕਿਉਂਕਿ ਡੰਗਰ ਡੁੱਬ ਗਏ ਸੀਗੇ, ਉਹ ਮੱਝਾਂ ਉੱਦਾਂ ਹੀ ਪਾਕਿਸਤਾਨ 'ਚ ਰੁੜ ਕੇ ਚਲ ਗਈਆਂ। ਇੰਡੀਆ ਜਿਹੜਾ ਉਹ ਪਾਕਿਸਤਾਨ ਨੂੰ ਆਪਣਾ ਦੁਸ਼ਮਣ ਮੰਨਦਾ। ਅਸੀਂ ਬਾਰਡਰ ਦੇ ਉੱਤੇ ਹਾਂ, ਅਸੀਂ ਹਿੱਕ ਤਾਣ ਕੇ ਆਪਣੇ ਦੁਸ਼ਮਣ ਦੇ ਸਾਹਮਣੇ ਖੜੇ ਹਾਂ, ਪਰ ਇਹ ਬੜੀ ਦੁਖਦਾਈ ਸਥਿਤੀ ਹੈ ਕਿ ਸਾਡੀ ਕਿਸੇ ਨੇ ਅਜੇ ਤੱਕ ਬਾਂਹ ਨਹੀਂ ਫੜੀ। ਪਰ ਅਸੀਂ ਚੈਲੰਜ ਸਰ ਕਰ ਜਾਂਗੇ, ਕੋਈ ਨਹੀਂ
ਅਫਸਰਸ਼ਾਹੀ ਦੀ ਕੋਈ ਨਲਾਇਕੀ ਹੈ ਇਸ ਵਿੱਚ ਕੁਲਦੀਪ ਜੀ? ਅਫਸਰਸ਼ਾਹੀ ਤੁਹਾਡੇ ਕਈ ਆਪਣੇ ਤੇ ਬੇਗਾਨੇ ਕਹਿ ਰਹੇ ਆ ਕਿ ਨਲਾਇਕੀ ਹੈ, ਜਦੋਂ ਤੁਹਾਡੇ ਕੋਲੇ 5500 ਇੱਕ ਰਾਸ਼ੀ ਤੇ 6501 ਰਾਸ਼ੀ ਕਰੋੜਾਂ ਦੇ ਵਿੱਚ ਆਈ ਹੋਵੇ ਡਰੇਨਸ, ਨਲੀਆਂ, ਨਦੀਆਂ ਨਾਲਿਆਂ ਨੂੰ ਸਾਫ਼ ਕਰਨ ਦੀ, ਕਿ ਉਸ ਵੱਲ ਧਿਆਨ ਨਹੀਂ ਦਿੱਤਾ ਗਿਆ?
ਦਾ ਉਹ ਹੈ ਕਿ ਦਰਿਆਵਾਂ ਦੀ ਡੀਸਿਲਟਿੰਗ ਜਿਹੜੀ ਆ ਉਹ ਕਰਾਉਣੀ ਬਹੁਤ ਜ਼ਰੂਰੀ ਆ।
ਹੂੰ ਹੂੰ
ਉਹ ਸਾਡੇ ਕਾਨੂੰਨ ਜਿਹੜੇ ਆ ਕਈ ਵਾਰ ਅੜ ਜਾਂਦੇ ਆ, ਸਾਡੇ ਨਾਲ ਤਾਂ ਹੋਰ ਮਾੜਾ ਹੋ ਜਾਂਦਾ ਨਾ। ਸਾਨੂੰ ਬਹੁਤ ਵਾਰ ਫੌਜ ਹੀ ਜਿਹੜੀ ਪਰਮਿਸ਼ਨ ਨਹੀਂ ਦਿੰਦੀ, ਸਾਨੂੰ BSF ਜਿਹੜੀ ਪਰਮਿਸ਼ਨ ਨਹੀਂ ਦਿੰਦੀ ਬਾਰਡਰ ਦੇ ਉੱਤੇ ਸਾਨੂੰ।
ਅਸਲ ਸਮੱਸਿਆ ਤਾਂ ਹਲੇ ਖੜੀ ਹੋਣੀ ਹੈ ਜਦੋਂ ਇਹ ਪਾਣੀ ਉਤਰਨਾ, ਜਦੋਂ ਖੇਤਾਂ ਦੇ ਵਿੱਚੋਂ ਰੇਤ ਕੱਢਣੀ ਹੈ, ਜਦੋਂ ਖੜੇ ਹੋਏ ਬੋਰ ਚਲਾਉਣੇ ਹੈ, ਜਦੋਂ ਬਹਿ ਗਏ ਬੋਰਾਂ ਨੂੰ ਨਵੀਂ ਉੱਥੇ ਬੋਰਿੰਗ ਕਰਨੀ ਹੈ, ਜਦੋਂ ਢੱਠ ਗਏ ਘਰਾਂ ਨੂੰ ਪੂਰਾ ਕਰਨਾ ਹੈ, ਉੱਥੇ ਫਿਰ ਪੰਜਾਬ ਸਰਕਾਰ ਕਿਸ ਤਰੀਕੇ ਦੇ ਨਾਲ ਖੜੀ ਹੋਏਗੀ?
ਬਿਲਕੁਲ। ਅੱਜ ਪੰਜਾਬ ਦੇ ਗਵਰਨਰ ਮੇਰੇ ਅਜਨਾਲੇ ਹਲਕੇ 'ਚ ਆਏ ਸੀਗੇ।
ਜੀ।
ਮੈਂ ਉਹਨਾਂ ਦੇ ਰਾਹੀਂ ਕੇਂਦਰ ਸਰਕਾਰ ਕੋਲੋਂ 2000 ਮਤਲਬ ਕਰੋੜ ਦਾ ਜਿਹੜਾ ਉਹ ਪੈਕੇਜ ਮੰਗਿਆ ਅਜਨਾਲੇ ਵਾਸਤੇ।
ਹਿਮਾਚਲ ਤੋਂ ਲੈ ਕੇ ਪੰਜਾਬ ਦੇ ਮੈਦਾਨੀ ਇਲਾਕਿਆਂ ਤੱਕ ਜੋ ਹਾਲ ਤੇ ਜੋ ਹਾਲਾਤ ਨੇ ਉਹ ਕਿਸੇ ਤੋਂ ਲੁਕੇ ਨਹੀਂ। ਲਗਾਤਾਰ ਲੋਕ ਆਪਣੇ ਘਰ-ਬਾਰ ਛੱਡ ਕੇ ਸੇਫ ਥਾਵਾਂ ਤੇ ਜਾਣ ਲਈ ਮਜਬੂਰ ਹੋ ਗਏ ਹੈ, ਕਦੇ ਜੰਗ ਤੇ ਕਦੇ ਇਸ ਪਾਣੀ ਨਾਲ ਜਦੋਂ ਦੋ ਚਾਰ ਹੋਣਾ ਪੈ ਰਿਹਾ। ਸਭ ਤੋਂ ਵੱਧ ਇਸ ਵਾਰੀ ਜਿਹੜਾ ਅਫੈਕਟਡ ਏਰੀਆ ਸ਼ੁਰੂਆਤੀ ਦੌਰ ਦੇ ਵਿੱਚ ਮਾਝਾ ਆ ਰਿਹਾ ਹੈ। 13 ਤੋਂ 14 ਜ਼ਿਲ੍ਹੇ ਸਿੱਧਾ ਹੜ੍ਹਾਂ ਦੀ ਮਾਰ ਹੇਠ ਨੇ ਔਰ ਹਜ਼ਾਰਾਂ ਪਿੰਡ ਨੇ ਜਿਹੜੇ ਕਿ ਫਲੱਡ ਦੇ ਵਿੱਚ ਜਿਹੜੇ ਆ ਉਹ ਪੀੜਤ ਨਜ਼ਰ ਆ ਰਹੇ ਆ। ਮੁੱਖ ਮੰਤਰੀ ਤੋਂ ਲੈ ਕੇ ਵਿਰੋਧੀ ਧਿਰ ਆਗੂ, ਮੰਤਰੀ, ਵਿਧਾਇਕ, ਹੋਰਨਾਂ ਪਾਰਟੀਆਂ ਦੇ ਸਾਰੇ ਜਾ ਰਹੇ ਆ, ਜਥੇਬੰਦੀਆਂ ਸਭ ਨਜ਼ਰ ਆ ਰਹੇ ਆ। ਇਸ ਦਰਮਿਆਨ ਅਜਨਾਲਾ ਸਭ ਤੋਂ ਜ਼ਿਆਦਾ ਅਫੈਕਟਡ ਹੋਇਆ। ਅਜਨਾਲਾ ਤੋਂ ਸਾਬਕਾ ਮੰਤਰੀ ਤੇ ਮੌਜੂਦਾ ਵਿਧਾਇਕ ਕੁਲਦੀਪ ਸਿੰਘ ਧਾਲੀਵਾਲ ਇਸ ਵੇਲੇ ਸਾਡੇ ਨਾਲ ਗਰਾਊਂਡ ਜ਼ੀਰੋ ਤੋਂ ਬਣੇ ਆ। ਕੁਲਦੀਪ ਸਿੰਘ ਜੀ, Rozana Spokesman ਤੇ ਤੁਹਾਡਾ ਸਵਾਗਤ ਹੈ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ ਜੀ, ਤੁਹਾਡਾ ਬਹੁਤ ਧੰਨਵਾਦ। ਤੁਸੀਂ ਆਪਣੇ ਪ੍ਰੋਗਰਾਮ ਦੇ ਵਿੱਚ ਕੀਮਤੀ ਸਮੇਂ ਵਿੱਚ ਲੈ ਕੇ ਆਪਣੇ ਦਰਸ਼ਕਾਂ ਦੇ ਰੂਬਰੂ ਕੀਤਾ।
ਕੁਲਦੀਪ ਜੀ, ਜੀ, ਵੈਸੇ ਤਾਂ ਮੈਂ ਚਾਹੁੰਦਾ ਨਹੀਂ ਸੀ, ਤੁਸੀਂ ਲਗਾਤਾਰ ਕਾਰਜਸ਼ੀਲ ਹੋ, ਆਪਣੇ ਇਲਾਕੇ ਦੇ ਵਿੱਚ ਲੱਗੇ ਹੋਏ ਹੋ, ਪਰ ਤੁਹਾਡੀਆਂ ਕਈ ਤਸਵੀਰਾਂ ਦੇਖੀਆਂ, ਤੁਹਾਡੇ ਵੀਡੀਓ ਬੇਟੇ ਦੀ ਵੀਡੀਓ ਦੇਖੀ ਜਦੋਂ ਟਰੈਕਟਰ ਤੋਂ ਡਿੱਗਦੇ ਆ, ਮਸਾਂ ਬਾਲ-ਬਾਲ ਬਚਦੇ ਆ। ਪਹਿਲਾਂ ਤਾਂ ਮੈਂ ਤੁਹਾਡੇ ਇਲਾਕੇ ਦਾ ਹਾਲ ਤੁਹਾਡੀ ਜ਼ੁਬਾਨੀ ਜਾਣਨਾ ਚਾਹੁੰਦਾ ਕਿ ਕੀ ਹੈ ਇਸ ਵੇਲੇ।
ਨਹੀਂ, ਹਾਲ ਭਰਾ ਜੀ ਕੋਈ ਬਹੁਤਾ ਵਧੀਆ ਨਹੀਂ।
ਹੂੰ
ਸਾਡੇ ਕਰੀਬ 120 ਪਿੰਡ ਜਿਹੜੇ ਅਜਨਾਲੇ ਹਲਕੇ ਦੇ, ਮਤਲਬ ਉਹ ਹੜ੍ਹਾਂ ਨਾਲ ਅਫੈਕਟਡ ਹੋ ਗਏ ਆ ਔਰ ਬਹੁਤ ਨੁਕਸਾਨ ਹੋਇਆ।
ਹੂੰ
ਲੋਕਾਂ ਦੀ ਸਾਰੀ ਫਸਲ ਬਰਬਾਦ ਹੋ ਗਈ ਆ, ਲੋਕਾਂ ਦੇ ਘਰ-ਬਾਰ ਜਿਹੜੇ ਉਹ ਤਬਾਹ ਹੋ ਗਏ ਆ। ਮਤਲਬ ਕੋਈ ਚੀਜ਼ ਨਹੀਂ ਬਚੀ ਜਿਹੜੀ ਆਪਾਂ ਕਹਿ ਸਕੀਏ ਵੀ ਆਹ ਚੀਜ਼ ਬਚੀ ਹੈ, ਸਭ ਕੁਝ ਹੀ ਤਬਾਹ ਹੋ ਗਿਆ ਲੋਕਾਂ ਦਾ।
ਜੀ।
ਔਰ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਕਿ ਜਿਹੜੀ ਬਾਸਮਤੀ ਹੈ, ਜਿਹੜੀ ਆਪਾਂ ਇੰਡੀਆ ਤੋਂ ਇੰਡੀਆ ਐਕਸਪੋਰਟ ਕਰਦਾ ਬਾਹਰਲੇ ਦੇਸ਼ਾਂ ਨੂੰ,
ਹੂੰ ਹੂੰ
ਉਹ ਸਭ ਤੋਂ ਟੌਪ ਦੀ ਬਾਸਮਤੀ ਪੰਜਾਬ ਦੇ ਵਿੱਚ ਅਜਨਾਲੇ ਦੇ ਵਿੱਚ ਹੀ ਹੁੰਦੀ ਹੈ।
ਹੂੰ
ਤੇ ਸਾਡੀ ਇਹ ਫਸਲ ਬਹੁਤ ਮਹਿੰਗੀ ਸੀਗੀ, ਸਮਝ ਲਓ 80-80 ਹਜ਼ਾਰ ਦੀ ਬਾਸਮਤੀ ਕਿੱਲੇ ਦੀ ਨਿਕਲਦੀ ਸੀਗੀ।
ਹੂੰ
ਪਰ ਸਭ ਕੁਝ ਬਰਬਾਦ ਹੋਣ ਨਾਲ ਕਿਸਾਨ ਦਾ ਵਿਚਾਰੇ ਦਾ ਲੱਕ ਟੁੱਟ ਗਿਆ, ਮਜ਼ਦੂਰ ਦਾ ਕੱਟ ਹਟ ਗਿਆ। ਮਜ਼ਦੂਰ ਦੇ ਵਿਚਾਰੇ ਦੇ ਬਹੁਤ ਬਹੁਤ ਜ਼ਿਆਦਾ ਮਜ਼ਦੂਰਾਂ ਦੇ ਬਹੁਤ ਸਾਰੇ ਘਰ ਇੱਦਾਂ ਦੇ ਜਿਹੜੇ ਕੱਪੜੇ ਉਹਨਾਂ ਨੇ 27 ਤਰੀਕ ਨੂੰ ਜਦੋਂ ਸਵੇਰੇ ਪਾਣੀ ਆਇਆ, ਜਿਹੜੇ ਕੱਪੜੇ ਉਹਨਾਂ ਨੇ ਪਾਏ ਸੀ ਉਹੀ ਉਹਨਾਂ ਦੇ ਗਲ 'ਚ ਰਹਿ ਗਏ, ਭੱਜ ਕੇ ਜਾਨ ਬਚਾਈ, ਬਾਕੀ ਸਭ ਕੁਝ ਉਹਨਾਂ ਦੇ ਘਰਾਂ ਦਾ ਤਬਾਹ ਹੋ ਗਿਆ।
ਹੂੰ ਹੂੰ
ਇਸ ਕਰਕੇ ਮੈਂ ਕਹਿ ਸਕਦਾ ਕਿ ਬਹੁਤ ਮਾੜੇ ਹਾਲਾਤ ਜਿਹੜੇ ਮੇਰੇ ਹਲਕੇ ਦੇ ਅਜਨਾਲੇ ਦੇ ਬਣੇ ਆ। ਚਿੰਤਾਜਨਕ ਸਥਿਤੀ ਆ, ਕਦੋਂ ਅਸੀਂ ਦੁਬਾਰਾ ਉੱਠ ਪਾਵਾਂਗੇ। ਅਜੇ ਵੀ ਬਰਸਾਤ ਨਹੀਂ ਹਟਦੀ, ਕੱਲ੍ਹ ਵੀ ਮੀਂਹ ਸੀ, ਅੱਜ ਵੀ ਮੀਂਹ ਸੀਗਾ, ਪਰਸੋਂ ਮੀਂਹ ਸੀਗਾ, ਲਗਾਤਾਰ ਬਰਸਾਤ ਹੋ ਰਹੀ ਹੈ, ਰਾਤੀ ਬਹੁਤ ਮੀਂਹ ਸੀਗਾ।
ਹੂੰ ਹੂੰ
ਇਸ ਕਰਕੇ ਸਰ ਅਜਨਾਲੇ ਦੇ ਹਾਲਾਤ ਜਿਹੜੇ ਆ ਉਹ ਬਹੁਤ ਹੀ ਮਾੜੇ।
ਜੀ। ਅੱਛਾ, ਬਹੁਤ ਸਾਰੇ ਔਕੜਾਂ ਜਿਵੇਂ ਕਹਾਵਤ ਹੈ ਕਿ ਪੰਜਾਬ ਜੰਮਿਆਂ ਨੂੰ ਨਿੱਤ ਮੁਹਿੰਮਾਂ, ਔਰ ਉਹ ਮੁਹਿੰਮਾਂ ਅਸੀਂ ਪਿਛਲੇ 2-3 ਸਾਲ ਤੋਂ ਕਾਫੀ ਦੇਖ ਰਹੇ ਹਾਂ। 2023 ਦੇ ਫਲੱਡ ਹੋਣ ਜਾਂ ਫਿਰ ਭਾਰਤ ਪਾਕਿਸਤਾਨ ਦਰਮਿਆਨ ਜੰਗ ਦੀ ਸਥਿਤੀ ਹੋਵੇ ਜਾਂ ਇਹ ਫਿਰ 25 ਦੇ ਵਿੱਚ ਫਲੱਡ ਆ ਕੇ, ਇਸ ਤੋਂ ਇਲਾਵਾ ਕਈ ਵਿਪਤਾ ਜਿਹੜੀ ਹੈ ਉਹ ਪੰਜਾਬ, ਪੰਜਾਬੀ ਔਰ ਪੰਜਾਬ ਦੇ ਕਿਸਾਨਾਂ ਦੇ ਸਿਰ ਤੇ ਪਈ ਹੈ। ਜਿਵੇਂ ਤੁਸੀਂ ਐਗਜ਼ਾਮਪਲ ਦਿੱਤੀ ਹੈ ਕਿ ਡਾਇਮੰਡ ਰਾਈਸ ਜਿਹੜਾ ਹੈ ਉਹ ਇੱਥੋਂ ਨਿਕਲਦਾ ਤੇ ਐਕਸਪੋਰਟ ਹੁੰਦਾ, ਪਰ ਪੰਜਾਬ ਦੇ ਵਿੱਚ ਬਹੁਤਾਤ ਇਸ ਵੇਲੇ ਮਾਰਜਨਲ ਫਾਰਮਰ ਦੀ ਹੈ ਔਰ ਉਹ ਕਿਸਾਨ ਜਿਨ੍ਹਾਂ ਕੋਲੇ 5 ਏਕੜ ਤੋਂ ਘੱਟ ਜ਼ਮੀਨ ਹੈ, ਔਰ ਉਹ ਲੋਕ ਜੇਕਰ ਇੱਕ ਛਮਾਹੀ ਦੀ ਫਸਲ ਤੋਂ ਵੀ ਵਾਂਝੇ ਰਹਿ ਜਾਂਦੇ ਆ ਤੇ ਬਹੁਤ ਕਰਜ਼ੇ ਦੀ ਮਾਰ ਹੇਠ ਆ ਜਾਂਦੇ ਆ, ਤੇ ਪੰਜਾਬ ਦਾ ਜ਼ਿਮੀਂਦਾਰ ਪਹਿਲਾਂ ਹੀ ਕਰਜ਼ੇ ਦੀ ਮਾਰ ਹੇਠ ਹੈ। ਤੁਹਾਡੀ ਸਰਕਾਰ ਕਿਸ ਤਰੀਕੇ ਨਾਲ ਇਹਨਾਂ ਲੋਕਾਂ ਦੇ ਨਾਲ ਵਚਨਬੱਧ ਹੈ ਕਿ ਇਹ ਲੋਕ ਫੇਰ ਤੋਂ ਆਪਣੇ ਆਪ ਨੂੰ ਖੜਾ ਕਰ ਸਕਣ?
ਦੇਖੋ, ਇਹ ਮੈਂ ਜੋ ਮਹਿਸੂਸ ਕਰਦਾ, ਅੱਜ ਪੰਜਾਬ ਦੇ ਗਵਰਨਰ ਮੇਰੇ ਅਜਨਾਲੇ ਹਲਕੇ 'ਚ ਆਏ ਸੀਗੇ।
ਜੀ।
ਮੈਂ ਉਹਨਾਂ ਦੇ ਰਾਹੀਂ ਕੇਂਦਰ ਸਰਕਾਰ ਕੋਲੋਂ 2000 ਮਤਲਬ ਕਰੋੜ ਦਾ ਜਿਹੜਾ ਉਹ ਪੈਕੇਜ ਮੰਗਿਆ ਅਜਨਾਲੇ ਵਾਸਤੇ। ਉਹਦਾ ਇੱਕ ਕਾਰਨ ਇਹ ਹੈ ਕਿ ਸਾਡਾ ਦੂਜੀ ਸਟੇਟ ਨਾਲੋਂ ਵੱਖਰੇ ਹਾਲਾਤ ਨੇ। ਅਸੀਂ 50 ਕਿਲੋਮੀਟਰ ਦੀ ਰੇਂਜ ਚ ਆਉਂਦੇ ਹਾਂ ਬਾਰਡਰ ਤੇ, ਤੇ ਸਾਨੂੰ ਬਾਰਡਰ ਦਾ ਏਰੀਆ ਜਿਹੜਾ ਡਿਕਲੇਅਰ ਕੀਤਾ ਹੋਇਆ, ਪਰ ਸਾਨੂੰ ਸਹੂਲਤ ਕੋਈ ਨਹੀਂ ਮਿਲਦੀ। ਹੁਣੇ ਅਜੇ 2-3 ਮਹੀਨੇ ਪਹਿਲਾਂ ਹੀ ਜਿਹੜੀ ਜੰਗ ਸੀਗੀ, ਉਹਨਾਂ ਹਾਲਾਤਾਂ ਦਾ ਹੀ ਸਾਹਮਣਾ ਕਰਕੇ ਹਟੇ। ਅਸੀਂ ਹਰ ਤਰ੍ਹਾਂ ਮਤਲਬ ਜੇ ਇੰਡੀਆ ਜਿਹੜਾ ਉਹ ਪਾਕਿਸਤਾਨ ਨੂੰ ਆਪਣਾ ਦੁਸ਼ਮਣ ਮੰਨਦਾ, ਅਸੀਂ ਬਾਰਡਰ ਦੇ ਉੱਤੇ ਅਸੀਂ ਹਿੱਕ ਤਾਣ ਕੇ ਆਪਣੇ ਦੁਸ਼ਮਣ ਦੇ ਸਾਹਮਣੇ ਖੜੇ ਹਾਂ। ਪਰ ਇਹ ਬੜੀ ਦੁਖਦਾਈ ਸਥਿਤੀ ਹੈ ਕਿ ਸਾਡੀ ਕਿਸੇ ਨੇ ਅਜੇ ਤੱਕ ਬਾਂਹ ਨਹੀਂ ਫੜੀ। ਇੰਨਾ ਨੁਕਸਾਨ ਹੋ ਗਿਆ ਕਿ ਇਹਨੇ ਹਾ ਦਾ ਨਾਅਰਾ ਵੀ ਨਹੀਂ ਮਾਰਿਆ। ਔਰ ਮੈਂ ਤਾਂ ਪਹਿਲੇ ਦਿਨ ਤੋਂ ਕਹਿ ਰਿਹਾ ਕਿ ਹਰਿਆਣਾ ਤੇ ਰਾਜਸਥਾਨ ਜਿਹੜੇ ਸਾਡੇ ਕੋਲ ਪਾਣੀ ਲੈਂਦੇ ਆ, ਜਿਹੜਾ ਪਾਣੀ ਪਿਆਰ ਨਾਲ ਨਹੀਂ ਲੈਂਦੇ, ਸਾਡੇ ਕੋਲ ਧੌਣ ਚ ਗੋਡਾ ਰੱਖ ਕੇ ਵੀ ਲੈਂਦੇ ਰਹੇ, ਕੋਰਟ ਕਚਹਿਰੀਆਂ ਦੇ ਰਾਹੀਂ ਵੀ ਲੈਂਦੇ ਰਹੇ। ਉਹਨਾਂ ਨੂੰ ਮੈਂ ਬੇਨਤੀ ਕੀਤੀ ਕਿ ਯਾਰ ਸਾਡੀ ਮਦਦ ਕਰੋ। ਮੈਂ ਮਤਲਬ ਜਿਹੜਾ ਕੇਂਦਰ ਸਰਕਾਰ ਨੂੰ ਮਦਦ ਕੀਤੀ, ਮੈਂ ਅਮਿਤ ਸ਼ਾਹ ਨੂੰ ਰਿਕੁਐਸਟ ਕੀਤੀ ਕਿ ਇਹਦੇ ਮਤਲਬ ਜਿਹੜਾ ਸਰ ਸਾਡੀ ਬਾਂਹ ਨਹੀਂ ਫੜੀ। ਪੰਜਾਬ ਸਰਕਾਰ ਤੇ ਲੱਗੀ ਆ, ਪੰਜਾਬ ਸਰਕਾਰ ਤੇ ਸਰਦਾਰ ਭਗਵੰਤ ਸਿੰਘ ਮਾਨ ਦੀ ਸਰਕਾਰ ਜਿਹੜੀ ਆ ਉਹ ਜੋ ਜੋ ਕਰ ਸਕਦੀ ਉਹ ਤਾਂ ਅਸੀਂ ਅਜੇ ਕਰ ਰਹੇ ਹਾਂ, ਕਿਉਂਕਿ ਅਜੇ ਤੇ ਮੁੱਢਲਾ ਪੜਾਅ ਆ, ਪਾਣੀ ਵੀ ਨਹੀਂ ਲੱਥਾ ਅਜੇ ਤਾਂ। ਜਦੋਂ ਪਾਣੀ ਲੱਥੂਗਾ ਫਿਰ ਕੈਲਕੂਲੇਟ ਹੋਊਗਾ ਕਿੰਨੇ ਹਜ਼ਾਰ ਕਰੋੜ ਦਾ ਨੁਕਸਾਨ ਹੋ ਗਿਆ।
ਪਰ ਹੁਣ ਤੱਕ ਦਾ ਜਿਹੜਾ 8-9 ਦਿਨ ਦਾ ਤਜਰਬਾ, ਉਹ ਮਾਨ ਸਾਹਿਬ ਨੇ ਹਰ ਪੱਖੋਂ ਸਾਡੀ ਮਦਦ ਕੀਤੀ ਹੈ, ਕਿਉਂਕਿ ਇਸ ਵੇਲੇ ਤੇ ਹਰ ਬੰਦੇ ਦੇ ਘਰ ਖਾਣਾ ਪਹੁੰਚਾਉਣਾ ਹੀ ਬੜੀ ਵੱਡੀ ਗੱਲ ਹੈ, ਉਹਨੂੰ ਦੁੱਧ ਪਿਆਉਣਾ ਹੀ ਬੜੀ ਵੱਡੀ ਗੱਲ ਹੈ, ਉਹ ਅਸੀਂ ਕਰ ਰਹੇ ਹਾਂ।
ਜੀ।
ਉਹ ਸਾਡੇ ਜਿਹੜਾ ਸਭ ਤੋਂ ਵੱਡਾ ਨਾ ਸਰ ਇਹ ਹੋਇਆ ਕਿ ਜਿਹੜਾ ਸਾਡਾ ਮਾਲ ਸੀਗਾ, ਡੰਗਰ ਸੀਗੇ, ਉਹਨਾਂ ਦਾ ਸਭ ਚਾਰਾ ਚੂਰਾ ਖਤਮ ਹੋ ਗਿਆ, ਤੂੜੀਆਂ ਖਤਮ ਹੋ ਗਈਆਂ।
ਜੀ।
ਤੇ ਇਸ ਵੇਲੇ ਸਾਡੇ ਬਹੁਤ ਸਾਰੇ ਲੋਕ ਜਿਹੜੇ ਆ ਉਹ ਆ ਕੇ ਤੇ ਸਾਨੂੰ ਜਿਹੜਾ ਮੱਕੀ ਦਾ ਚਾਰ ਆ ਸਾਨੂੰ।
ਕੁਲਦੀਪ ਜੀ, ਕਹਿੰਦੇ ਅਸਲ ਸਮੱਸਿਆ ਤਾਂ ਹਲੇ ਖੜੀ ਹੋਣੀ ਹੈ ਜਦੋਂ ਇਹ ਪਾਣੀ ਉਤਰਨਾ, ਜਦੋਂ ਖੇਤਾਂ ਦੇ ਵਿੱਚੋਂ ਰੇਤ ਕੱਢਣੀ ਹੈ, ਜਦੋਂ ਖੜੇ ਹੋਏ ਬੋਰ ਚਲਾਉਣੇ ਹੈ, ਜਦੋਂ ਬਹਿ ਗਏ ਬੋਰਾਂ ਨੂੰ ਨਵੀਂ ਉੱਥੇ ਬੋਰਿੰਗ ਕਰਨੀ ਹੈ, ਜਦੋਂ ਢੱਠ ਗਏ ਘਰਾਂ ਨੂੰ ਪੂਰਾ ਕਰਨਾ ਹੈ, ਉੱਥੇ ਫਿਰ ਪੰਜਾਬ ਸਰਕਾਰ ਕਿਸ ਤਰੀਕੇ ਦੇ ਨਾਲ ਖੜੀ ਹੋਏਗੀ?
ਬਿਲਕੁਲ। ਨਹੀਂ, ਪੰਜਾਬ ਸਰਕਾਰ ਤੇ ਰੈਡੀ ਹੈ ਸਾਡੇ ਲਈ। ਮਤਲਬ ਇਹ ਤਾਂ ਚੀਜ਼ਾਂ ਜਿਹੜੀਆਂ ਤੁਸੀਂ ਕਹਿ ਰਹੇ ਹੋ ਇਹ ਤਾਂ ਸਾਡੇ ਲਈ ਚੈਲੰਜ ਹੈਗੇ, ਪਰ ਇਹਦੇ ਨਾਲ ਜਿਹੜਾ ਸਾਨੂੰ ਜੋ ਲੱਗਦਾ ਵੱਡੀਆਂ ਬਿਮਾਰੀਆਂ ਦਾ ਵੀ ਸਾਨੂੰ ਸਾਹਮਣਾ ਕਰਨਾ ਪਊਗਾ।
ਡੈਫੀਨਿਟਲੀ।
ਸਾਡਾ ਬਹੁਤ ਸਾਰਾ ਮਾਲ ਡੰਗਰ ਜਿਹੜਾ ਉਹ ਮਰ ਗਿਆ, ਪਾਣੀ ਦੇ ਥੱਲੇ ਆ। ਹੁਣ ਕਈ ਥਾਵਾਂ ਤੇ ਸਮੈਲ ਆਉਣੀ ਸ਼ੁਰੂ ਹੋ ਗਈ। ਸਾਡੇ ਕੁੱਤੇ, ਬਿੱਲੀਆਂ, ਕਈ ਤਰ੍ਹਾਂ ਦੇ ਜਾਨਵਰ ਜਿਹੜੇ ਉਹ ਪਾਣੀ ਦੇ ਵਿੱਚ ਮਰ ਗਏ। ਉਹ ਜਦੋਂ ਪਾਣੀ ਘਟੂਗਾ ਤੇ ਜੋ ਧੁੱਪਾਂ ਲੱਗਣਗੀਆਂ ਤੇ ਉਹ ਵੀ ਬਿਮਾਰੀਆਂ ਜਿਹੜੀਆਂ ਫੈਲਣਗੀਆਂ। ਸਾਡੇ ਘਰ ਜਿਹੜੇ ਆ ਉਹ ਗਰੀਬਾਂ ਦੇ ਘਰਾਂ ਦੇ ਅੰਦਰ ਪਾਣੀ 10-10 ਫੁੱਟ ਪਾਣੀ ਚਲਾ ਗਿਆ। ਕੋਈ ਵੀ ਉਹਨਾਂ ਦੇ ਨਾ ਕੱਪੜਾ ਪਾਉਣ ਵਾਲਾ ਤਾਂ ਰਿਹਾ ਤੇ ਨਾ ਕੱਪੜਾ ਲੈਣ ਵਾਲਾ ਰਿਹਾ ਉਹਨਾਂ ਦੇ ਉੱਤੇ, ਨਾ ਵਿਚਾਰਿਆਂ ਦੇ ਥੱਲੇ ਦਰੀ ਵਿਛਾਉਣ ਲਈ ਰਹੀ, ਨਾ ਖੇਸ ਲੈਣ ਲਈ ਰਿਹਾ। ਸੋ ਅਜੇ ਉਹ ਬਿਮਾਰੀ, ਉਹ ਚੈਲੰਜ ਸਾਡੇ ਸਾਹਮਣੇ ਬਣੂਗਾ ਵੱਡਾ, ਪਰ ਅਸੀਂ ਚੈਲੰਜ ਸਰ ਕਰ ਦਿਆਂਗੇ, ਕੋਈ ਨਹੀਂ।
ਅਫਸਰਸ਼ਾਹੀ ਦੀ ਕੋਈ ਨਲਾਇਕੀ ਹੈ ਇਸ ਵਿੱਚ ਕੁਲਦੀਪ ਜੀ? ਅਫਸਰਸ਼ਾਹੀ ਤੁਹਾਡੇ ਕਈ ਆਪਣੇ ਤੇ ਬੇਗਾਨੇ ਕਹਿ ਰਹੇ ਹੈ ਕਿ ਨਲਾਇਕੀ ਹੈ, ਜਦੋਂ ਤੁਹਾਡੇ ਕੋਲੇ 5500 ਇੱਕ ਰਾਸ਼ੀ ਤੇ 6501 ਰਾਸ਼ੀ ਕਰੋੜਾਂ ਦੇ ਵਿੱਚ ਆਈ ਹੋਵੇ ਡਰੇਨਸ ਨੂੰ, ਨਲੀਆਂ ਨਦੀਆਂ ਨਾਲਿਆਂ ਨੂੰ ਸਾਫ਼ ਕਰਨ ਦੀ, ਕਿ ਉਸ ਵੱਲ ਧਿਆਨ ਨਹੀਂ ਦਿੱਤਾ ਗਿਆ, ਉਸ ਨੂੰ ਸਮੇਂ ਤੋਂ ਪਹਿਲਾਂ ਘੋਖ ਨਹੀਂ ਕੀਤੀ ਗਈ? ਅਫਸਰਸ਼ਾਹੀ ਬਾਰੇ ਕੀ ਕਹਿਣਾ ਚਾਹੁੰਦੇ ਹੋ?
ਨਹੀਂ, ਜਿਹੜੇ ਦੇਖੋ ਜਿਹੜੀਆਂ ਇਹ ਨਾ ਤੁਹਾਡਾ ਸਵਾਲ ਜਿਹੜਾ ਇਹ ਆ ਕਿ ਜਿਹੜਾ ਤੇ ਡਰੇਨ ਵਗੈਰਾ ਸਫਾਈ ਦਾ ਹੈ, ਉਹ ਇਸ਼ੂ ਇੱਕ ਹੈਗਾ, ਪਰ ਸਾਡੇ ਕੀ ਆ ਕਿ ਸਾਡਾ ਰਾਵੀ ਜਿਹੜਾ ਦਰਿਆ ਆ, ਜਿਹੜਾ ਐਕਚੁਅਲੀ ਵੱਡਾ ਇੱਕ ਮੁੱਦਾ ਆ ਜਿਹੜਾ ਕਾਨੂੰਨਾਂ 'ਚ ਫਸ ਜਾਂਦਾ, ਉਹ ਹੈ ਕਿ ਦਰਿਆਵਾਂ ਦੀ ਡੀਸਿਲਟਿੰਗ ਜਿਹੜੀ ਆ ਉਹ ਕਰਾਉਣੀ ਬਹੁਤ ਜ਼ਰੂਰੀ ਆ।
ਹੂੰ ਹੂੰ ਹੂੰ
ਉਹ ਸਾਡੇ ਕਾਨੂੰਨ ਜਿਹੜੇ ਆ ਕਈ ਵਾਰ ਅੜ ਜਾਂਦੇ ਆ। ਅਸੀਂ ਸਾਡੇ ਨਾਲ ਤੇ ਹੋਰ ਮਾੜਾ ਹੋ ਜਾਂਦਾ ਨਾ, ਸਾਨੂੰ ਬਹੁਤ ਵਾਰ ਫੌਜ ਹੀ ਜਿਹੜੀ ਪਰਮਿਸ਼ਨ ਨਹੀਂ ਦਿੰਦੀ, ਸਾਨੂੰ BSF ਜਿਹੜੀ ਪਰਮਿਸ਼ਨ ਨਹੀਂ ਦਿੰਦੀ ਬਾਰਡਰ ਦੇ ਉੱਤੇ। ਉਹ ਸਾਡਾ ਦਰਿਆ ਢੇਰਾਂ ਦੇ ਢੇਰ ਲੱਗੇ ਉੱਥੇ ਰੇਤ ਦੇ, ਉਹ ਡੀਸਲਟਿੰਗ ਕਦੀ ਹੋਈ ਨਹੀਂ।
ਹੂੰ ਹੂੰ
ਉਹ ਡੀਸਲਟਿੰਗ ਜਿੰਨੇ ਚਿਰ ਨਾ ਹੋਈ, ਜਿੰਨੇ ਚਿਰ ਕਾਨੂੰਨ ਜਿਹੜਾ ਡੀਸਲਟਿੰਗ ਬਾਰੇ ਆ ਉਹ ਵਧੀਆ ਤੇ ਈਜ਼ੀ ਨਹੀਂ ਹੋ ਜਾਂਦਾ, ਓਨਾ ਚਿਰ ਤੱਕ ਮੈਨੂੰ ਲੱਗਦਾ ਕਿ ਜਿਹੜੇ ਦੂਜੇ ਹੈ, ਉਹ ਵੀ ਡਰੇਨਾਂ ਵਗੈਰਾ ਵੀ ਕਲੀਨ ਹੋਣੀਆਂ ਚਾਹੀਦੀਆਂ, ਪਰ ਮੇਰੇ ਹਲਕੇ ਦੇ ਡਰੇਨਾਂ ਤਾਂ ਠੀਕ ਸੀਗੀਆਂ, ਪਰ ਰਾਵੀ ਦਰਿਆ ਹੀ ਕੰਮ ਖਰਾਬ ਕਰ ਗਿਆ।
ਇਸ ਲਈ ਕੋਈ ਕਾਨੂੰਨੀ ਚਾਰਾਜੋਈ ਪੈਰਵਾਈ ਕੀਤੀ ਜਾਏਗੀ ਇਸ ਸਥਿਤੀ ਤੋਂ ਨਜਿੱਠਣ ਤੋਂ ਬਾਅਦ?
ਨਹੀਂ ਜੀ, ਉਹ ਤਾਂ ਕਰਾਂਗੇ ਹੀ। ਉਹ ਤਾਂ ਦੇਖੋ ਅਸੀਂ ਮਤਲਬ ਜਿਹੜਾ ਸਭ ਤੋਂ ਜ਼ਿਆਦਾ ਜ਼ੋਰ ਲੱਗੂਗਾ ਸਾਰਾ ਕਿ ਦਰਿਆਵਾਂ ਦੀ ਡੀਸਲਟਿੰਗ, ਇਕੱਲੀ ਰਾਵੀ ਦੀ ਨਹੀਂ, ਬਿਆਸ ਦੀ ਵੀ, ਸਤਲੁਜ ਦੀ ਵੀ, ਔਰ ਉਦੋਂ ਅੱਜ ਮੈਂ ਪੜ੍ਹਿਆ ਸੀਗਾ ਕਿ ਘੱਗਰ ਦੇ ਵਿੱਚ ਵੀ ਪਾਣੀ ਚੜ੍ਹ ਰਿਹਾ।
ਹੂੰ ਹੂੰ
ਸਾਰੇ ਦਰਿਆਵਾਂ ਦੀ ਡੀਸਲਟਿੰਗ ਜਿਹੜੀ ਆ ਉਹ ਇੱਕ ਵੱਡਾ ਮਤਲਬ ਜਿਹੜਾ ਸਾਡੇ ਲਈ ਮੁੱਦਾ ਆ, ਉਹ ਕਰਨੀ ਚਾਹੀਦੀ ਆ ਜਿੰਨੇ ਚਿਰ ਤੱਕ ਦਰਿਆ ਸਾਫ਼ ਨਹੀਂ ਹੁੰਦੇ। ਅੱਛਾ, ਸਾਡਾ ਕੀ ਪੰਗਾ ਕਿ ਜਿਹੜੀ ਰਾਵੀ ਦਰਿਆ ਇਹ ਸੱਪ ਦੀ ਤੋਰੇ ਤੁਰਦਾ, ਇਹ ਏਦਾਂ ਦੀ ਤੋਰੇ ਤੁਰਦਾ ਵੀ ਇਹਨੂੰ ਵੈਸੇ ਹੀ ਕਲੀਨ ਕਰਨਾ ਹੋਰ ਵੀ ਬੜਾ ਔਖਾ ਹੈ।
ਹੂੰ ਹੂੰ
ਪਰ ਦਰਿਆਵਾਂ ਨੂੰ ਜਿਹੜਾ ਡੀਸਲਟਿੰਗ ਪਿਛਲੀਆਂ ਸਰਕਾਰਾਂ ਕੋਲ ਨਹੀਂ ਹੋਈ, ਸਾਡਾ ਵੀ ਮਤਲਬ ਸੀਐਮ ਸਾਹਿਬ ਨੇ ਅਜੇ ਹੁਣੇ ਸਾਨੂੰ 16 ਜਿਹੜੀਆਂ ਜਗ੍ਹਾ ਸੀਗੀਆਂ ਪੰਜਾਬ 'ਚ, ਮੇਰੇ ਰਾਵੀ ਦਰਿਆ ਦੀਆਂ ਚਾਰ ਜਗ੍ਹਾ ਜਿਹੜੀਆਂ ਉਹਨਾਂ ਨੇ ਡੀਸਲਟਿੰਗ ਲਈ ਸਿਲੈਕਟ ਕੀਤੀਆਂ ਸੀ, ਉਹਦੇ ਟੈਂਡਰ ਵਗੈਰਾ ਹੋਏ ਆ, ਪਰ ਉਹਦਾ ਕੰਮ ਜਿਹੜਾ ਅਕਤੂਬਰ ਦੇ ਫਸਟ ਵੀਕ ਦੇ ਵਿੱਚ ਸਟਾਰਟ ਹੁੰਦਾ, ਇਹਨਾਂ ਦਾ 'ਚ ਉਹ ਸਟਾਰਟ ਨਹੀਂ ਕਰਦੇ ਕਿਉਂਕਿ ਮੀਂਹਾਂ ਦਾ ਡਰ ਹੁੰਦਾ।
ਹੂੰ
ਸੋ ਜਿੰਨਾ ਚਿਰ ਤੱਕ ਮੇਰੇ ਭਰਾ ਜੀ ਡੀਸਲਟਿੰਗ ਨਹੀਂ ਹੁੰਦੀ ਸਾਰੇ ਪੰਜਾਬ ਦੇ ਦਰਿਆਵਾਂ ਦੀ, ਓਨਾ ਚਿਰ ਤੱਕ ਇਹ ਮੁੱਦਾ ਜਿਹੜਾ ਨਾ ਇਹ ਏਦਾਂ ਹੀ ਬਣਿਆ ਰਹੂਗਾ।
ਹੂੰ ਹੂੰ
ਤੇ ਮੇਰਾ ਖਿਆਲ ਆ ਕਿ ਜਿੱਦਾਂ ਮਾਨ ਸਾਹਿਬ ਨੇ ਐਤਕਾਂ 16 ਥਾਵਾਂ, ਕੁਛ ਸਤਲੁਜ ਦੀਆਂ ਸੀ, ਕੁਝ ਬਿਆਸ ਦੀਆਂ, ਕੁਝ ਰਾਵੀ ਦੀਆਂ, ਉਹ ਜਿਹੜੀਆਂ ਡੀਸਲਟਿੰਗ ਲਈ ਕੀਤੀਆਂ, ਤੇ ਅੱਗੇ ਮੈਨੂੰ ਖਿਆਲ ਹੈ ਕਿ ਸੀਐਮ ਸਾਹਿਬ ਕਰਨਗੇ ਇਹਦੇ ਤੇ, ਮਤਲਬ ਜੇ ਡੀਸਲਟਿੰਗ ਹੋ ਜਾਏ ਤਾਂ ਫਿਰ ਬਹੁਤ ਵਧੀਆ ਹੋ ਜਾਊ।
ਹੂੰ ਜੀ। ਅੱਛਾ ਕੁਲਦੀਪ ਜੀ, ਮੈਂ ਦੋ ਚਾਰ ਥੋੜ੍ਹੀ ਜਿਹੀਆਂ ਹੋਰ ਗੱਲਾਂ ਕਰਨੀਆਂ ਚਾਹੁੰਦਾ। ਇੱਕ ਆਵਾਜ਼ ਇਹ ਵੀ ਉੱਠ ਰਹੀ ਹੈ, ਅਸੀਂ ਕੰਧ ਤੇ ਲਿਖਿਆ ਹੋਇਆ ਸਾਫ਼ ਪੜ੍ਹਨ ਤੋਂ ਅੱਖੋਂ ਪਰੋਖੇ ਨਹੀਂ ਹੋ ਸਕਦੇ ਕਿ ਪੰਜਾਬ ਨੂੰ ਇਸ ਫਲੱਡ ਸਿਚੁਏਸ਼ਨ ਦੇ ਵਿੱਚ ਟੂਰਿਜ਼ਮ ਸਪੌਟ ਨਾ ਬਣਾਓ। ਕਈ ਜਗ੍ਹਾ ਦੇਖਣ ਨੂੰ ਮਿਲਦਾ ਹੈ ਕਿ ਕਿਸ਼ਤੀ ਤਾਂ ਜਾ ਰਹੀ ਹੈ ਸਹਾਇਤਾ ਕਰਨ ਵਾਸਤੇ, ਪਰ ਉਹਦੇ ਵਿੱਚ ਵਧੇਰੇ ਕਰਕੇ ਵੀਡੀਓ ਬਣਾਉਣ ਵਾਲੇ ਲੋਕ ਚੜ੍ਹ ਗਏ ਆ, ਦਿਖਾਵਾ ਕਰਨ ਵਾਲੇ ਚੜ੍ਹ ਗਏ, ਇੱਕ ਦੂਜੇ ਨੂੰ ਨਿੰਦਣ ਵਾਲੇ ਚੜ੍ਹ ਗਏ ਆ, ਹੋਰ ਚੜ੍ਹ ਗਏ ਆ। ਅਜਿਹੀ ਵੀ ਸਥਿਤੀ ਵੇਖਣ ਨੂੰ ਮਿਲ ਰਹੀ ਹੈ।
ਉਹ ਤੇ ਭਾਜੀ ਜਿਹੜੇ ਨਿੰਦਣ ਵਾਲੇ ਆ, ਜਿਹੜੇ ਪੋਲਿਟਿਕਸ ਕਰਦੇ ਆ, ਉਹਨਾਂ ਨੇ ਕਰੀ ਜਾਣੀ, ਉਹਨਾਂ ਦਾ ਕੰਮ ਹੀ ਇਹ ਆ।
ਹੂੰ ਹੂੰ
ਵੇਖੋ ਜਿਹੜੀਆਂ ਸਾਡੀਆਂ ਕਿਸ਼ਤੀਆਂ ਲੱਗੀਆਂ ਸੀਗੀਆਂ, ਜਿੱਦਾਂ NRDF ਦੀ ਸੀਗੀ, ਤੇ ਉਹ ਬੰਦੇ ਜਿਹੜੇ ਸੀਗੇ ਉਹਨਾਂ ਦਾ ਇੱਕ ਪ੍ਰੋਟੋਕਾਲ ਆ ਕਿ ਉਹ ਚਾਰ ਬੰਦੇ ਆਪ ਹੀ ਜਾਂਦੇ ਆ, ਕਿਉਂਕਿ ਇੰਨਾ ਰਿਸਕ ਆ ਪਾਣੀ ਦੇ ਵਿੱਚ।
ਹੂੰ
ਉਹਨਾਂ ਦੇ ਹੁੰਦਾ ਕਿ ਅਸੀਂ ਆਪਣਾ ਬੰਦਾ ਕਿੱਦਾਂ ਬਚਾਉਣਾ।
ਹੂੰ
ਜੇ ਫੌਜ ਦੀਆਂ ਕਿਸ਼ਤੀਆਂ ਜਾਂਦੀਆਂ ਸੀ, ਉਹ ਵੀ ਘੱਟੋ ਘੱਟ ਤਿੰਨ ਬੰਦੇ ਹੁੰਦੇ ਸੀਗੇ।
ਮਤਲਬ ਇੰਨੇ ਇੰਨੇ ਪਾਣੀ ਦੇ ਵਿੱਚ 10-10 ਫੁੱਟ ਪਾਣੀ ਦੇ ਵਿੱਚ ਜਾਣਾ, ਤੇਜ਼ ਪਾਣੀ ਦੇ ਵਿੱਚ ਜਾਣਾ, ਤੇ ਜਿਹੜੇ ਬੰਦੇ ਕਿਸ਼ਤੀਆਂ ਲੈ ਕੇ ਜਾਂਦੇ ਉਹ ਆਪਣੇ ਆਪ ਨੂੰ ਵੀ ਸੁਰੱਖਿਅਤ ਕਰਦੇ ਆ। ਇਸ ਕਰਕੇ ਇਹ ਨਹੀਂ। ਹਾਂ, ਕਈ ਜਿਹੜੇ ਲੋਕ ਆ ਉਹ ਹੁਣ ਅਸੀਂ ਵੀ ਦੇਖੇ ਇੱਥੇ ਕਿ ਸੈਲਫੀਆਂ ਲੈਣ ਆ ਗਏ, ਫੋਟੋਆਂ ਲਾਉਣ ਆ ਗਏ। ਉਹ ਯਾਰ ਇਹ ਕੋਈ ਸਮਾਂ ਸੈਲਫੀਆਂ ਤੇ ਫੋਟੋਆਂ ਦਾ ਥੋੜਾ। ਇਹ ਤੇ ਤੁਹਾਨੂੰ ਮਤਲਬ ਜਿਹੜਾ ਬੰਦਾ ਫਸਿਆ ਉਹਦੀ ਮਦਦ ਕਰਨੀ ਚਾਹੀਦੀ ਆ, ਉਹਨਾਂ ਲੋਕਾਂ ਦੀ ਮਦਦ ਕਰਨੀ ਚਾਹੀਦੀ ਆ ਜਿਹੜੇ ਵਿਚਾਰੇ ਇਸ ਵੇਲੇ ਭੁੱਖੇ ਤਿਹਾਏ ਬੈਠੇ ਆ, ਜਿਨ੍ਹਾਂ ਦੇ ਘਰ ਢੱਠਣ ਤੇ ਆ ਗਏ, ਜਿਨ੍ਹਾਂ ਦੇ ਘਰ ਪੀਣ ਲਈ ਪਾਣੀ ਹੈ ਨਹੀਂ, ਜਿਨ੍ਹਾਂ ਨੂੰ ਮਜਬੂਰੀ 'ਚ ਆਪਣੇ ਡੰਗਰਾਂ ਦੇ ਰੱਸੇ ਖੋਲ੍ਹਣੇ ਪਏ ਕਿਉਂਕਿ ਡੰਗਰ ਡੁੱਬ ਗਏ ਸੀਗੇ, ਉਹ ਮੱਝਾਂ ਉੱਦਾਂ ਹੀ ਪਾਕਿਸਤਾਨ 'ਚ ਰੁੜ ਕੇ ਚਲ ਗਈਆਂ। ਸੋ ਮੇਰਾ ਖਿਆਲ ਹੈ ਕਿ ਇਸ ਵਕਤ ਦੇ ਉੱਤੇ ਇੱਕ ਤੇ ਸਿਆਸਤ ਨਹੀਂ ਕਰਨੀ ਚਾਹੀਦੀ ਇਸ ਵਕਤ ਦੇ ਉੱਤੇ ਲੋਕਾਂ ਦੀ ਤੇ ਸਿਸਟਮ ਦੀ ਜਿਹੜੀ ਆ ਉਹ ਸਾਨੂੰ ਮਦਦ ਕਰਨੀ ਚਾਹੀਦੀ ਆ।
ਜੀ,
ਸੋ ਅਸੀਂ ਤੇ ਭਰਾ ਜੀ ਲੱਗੇ ਜੇ ਰਾਤ ਦਿਨ।
ਅੱਛਾ, ਅਗਲਾ ਤੇ ਅਖੀਰਲਾ ਸਵਾਲ ਇਹ ਹੈ, ਸਮਾਂ ਥੋੜ੍ਹਾ ਘੱਟ ਹੈ, ਗੱਲ ਇਹ ਹੈ, ਕਹਿੰਦੇ ਜਿਹੜੇ ਚਿੱਟੇ ਕੁੜਤੇ ਪਜਾਮੇ ਵਾਲੇ ਆ, ਜਿਹੜੇ ਕਿ ਆ ਸਾਰਾ ਸਾਰਾ ਸਾਲ ਦਾਗ ਨਹੀਂ ਲੱਗਣ ਦਿੰਦੇ, ਜਿਹੜੇ ਅਫਸਰ ਨੇ ਜਿਹੜੇ ਕਿ ਬਿਲਕੁਲ ਜਿਨ੍ਹਾਂ ਦੇ ਕਾਲਰ ਖੜੇ ਰਹਿੰਦੇ ਆ, ਉਹਨਾਂ ਨੂੰ ਉੱਥੇ ਜਾ ਕੇ ਵੀਡੀਓ ਬਣਾਉਣ ਦੀ ਬਜਾਏ ਦਫ਼ਤਰਾਂ ਦੇ ਵਿੱਚ ਕਹਿੰਦੇ ਨੀਤੀਆਂ ਬਣਾਉਣੀਆਂ ਚਾਹੀਦੀਆਂ ਨੇ, ਕਿਉਂਕਿ ਲੋਕਾਂ ਨੂੰ ਉਹਨਾਂ ਨੂੰ ਨੀਤੀਆਂ ਬਣਾਉਣ ਵਾਸਤੇ, ਸਿਸਟਮ ਚਲਾਉਣ ਵਾਸਤੇ ਬਣਾਇਆ, ਨਾ ਕਿ ਇਹ ਕੁਝ ਕਰਨ ਵਾਸਤੇ ਬਣਾਇਆ। ਇਹ ਵੀ ਇੱਕ ਚਰਚਾ ਚੱਲ ਰਹੀ ਹੈ।
ਨਹੀਂ ਨਹੀਂ, ਵੇਖੋ, ਸੈਲਫੀ ਤੇ ਵੀਡੀਓ ਜਿਹੜਾ ਵੀ ਬੰਦਾ ਏਦਾਂ ਬਣਾਉਂਦਾ, ਚਾਹੇ ਪੋਲੀਟੀਕਲ ਬੰਦੇ ਬਣਾਉਂਦੇ ਆ, ਚਾਹੇ ਕੋਈ ਬਿਊਰੋਕ੍ਰੇਸੀ ਚੋਂ ਏਦਾਂ ਦਾ ਕੋਈ ਬੰਦਾ। ਵੈਸੇ ਮੇਰੇ ਨਾਲ ਤੇ ਜਿੰਨੇ ਸਾਡੇ ਰਾਵੀ ਤੇ ਸਾਡੀ ਡੀਸੀ ਲੜਕੀ ਆ ਬਹੁਤ ਵਧੀਆ ਸਾਕਸ਼ੀ ਸਾਹਨੀ, ਸਾਡਾ ਐਸਐਸਪੀ ਰੂਰਲ ਦਾ ਮਨਿੰਦਰ ਸਿੰਘ ਸੀਗਾ, ਸਾਡੇ ਨਾਲ ਫੌਜ ਦੇ ਅਫਸਰ ਬਹੁਤ ਵਧੀਆ ਸੀਗੇ, ਬੀਐਸਐਫ ਦੇ ਅਫਸਰ ਬਹੁਤ ਵਧੀਆ ਸੀਗੇ, ਸਾਡੇ ਥੱਲੇ ਵੀ ਜਿਹੜੇ ਅਫਸਰ ਏਡੀਸੀ ਵਗੈਰਾ ਉਹਨਾਂ ਨੇ ਵਧੀਆ ਕੰਮ ਕੀਤਾ ਔਰ ਕਈਆਂ ਨੇ ਸਿੱਖਿਆ ਵੀ, ਕਈਆਂ ਨੇ ਪਹਿਲੀ ਵਾਰ ਇਦਾਂ ਦਾ ਦੇਖਿਆ ਸੀ ਵੀ 88 ਦੇ ਹੜ੍ਹ ਵੇਖੇ ਸੀ, ਪਰ ਇੰਨਾ ਪਾਣੀ ਭਰਾ ਜੀ ਅਸੀਂ ਪਹਿਲੀ ਵਾਰ ਵੇਖਿਆ ਕਿ 10-10 12-12 ਫੁੱਟ ਇੱਕ ਥਾਂ ਤੇ ਫੌਜ ਦੀਆਂ ਗੱਡੀਆਂ ਘੋਨੇਵਾਲ ਪਿੰਡ 'ਚ ਲੋਕਾਂ ਨੂੰ ਕੱਢਣ ਗਈਆਂ।
ਹੂੰ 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 ਹੂੰ
ਇੰਨਾ ਪਾਣੀ ਕਿ ਫੌਜ ਦੀਆਂ ਗੱਡੀਆਂ, ਫੌਜੀ ਛੱਡ ਕੇ ਗੱਡੀਆਂ ਭੱਜ ਗਏ, ਫੌਜ ਦੀਆਂ ਗੱਡੀਆਂ ਦੇ ਉੱਤੋਂ ਦੀ ਪਾਣੀ ਲੰਘ ਗਿਆ, ਹਿਸਾਬ ਲਾ ਲਓ ਤੁਸੀਂ।
ਹੂੰ
ਉਹ ਗੱਡੀਆਂ ਅਜੇ ਵੀ ਉੱਦਾਂ ਹੀ ਖਲੋਤੀਆਂ ਪਾਣੀ ਦੇ ਵਿੱਚ।
ਹੂੰ
ਸੋ ਮੈਨੂੰ ਲੱਗਦਾ ਕਿ ਬਹੁਤ ਲੋਕ ਹੈਗੇ ਧਰਤੀ ਦੇ ਉੱਤੇ ਜਿਹੜਾ ਕੰਮ ਕਰਨ ਵਾਲੇ ਆ, ਬਹੁਤ ਪੋਲੀਟੀਸ਼ੀਅਨ ਚੰਗੇ ਆ ਗਏ ਆ ਜਿਹੜੇ ਲੋਕਾਂ ਨਾਲ ਹਮਦਰਦੀ ਰੱਖਦੇ ਆ।
ਜੀ।
ਮਾੜੇ ਵੀ ਆ ਸਾਡੇ ਸਮਾਜ ਦੇ ਵਿੱਚ ਤੇ ਸਾਡੇ ਚੰਗੇ ਵੀ ਹੈਗੇ।
ਜੀ।
ਅਫਸਰਾਂ 'ਚ ਵੀ ਇਹੀ ਗੱਲ ਹੈ, ਅਫਸਰ ਚੰਗੇ ਵੀ ਆ, ਕਈ ਅਫਸਰ ਕੰਮ ਚੋਰ ਵੀ ਆ, ਕੰਮ ਨਹੀਂ ਕਰਦੇ, ਪਰ ਕਈ ਵਿਚਾਰੇ ਇੰਨਾ ਭੱਜ ਭੱਜ ਕੇ ਕੰਮ ਕਰਦੇ ਆ।
ਹੂੰ
ਜਿਹੜਾ ਸਰ ਕੰਮ ਕਰਨ ਵਾਲਾ ਬੰਦਾ ਉਹਦਾ ਅਸੀਂ ਮਾਨ ਸਨਮਾਨ ਕਰਦੇ ਆ, ਪਰ ਜਿਹੜਾ ਨਹੀਂ ਕਰਦਾ ਉਹ ਤਾਂ ਤੁਹਾਨੂੰ ਪਤਾ ਹੀ, ਉਹਨੇ ਤਾਂ ਸਰਕਾਰ ਕੋਲੋਂ ਆਪਣੀਆਂ ਮਤਲਬ ਜਿਹੜੀਆਂ ਉਹ ਪੂਰੀਆਂ ਲੈਣੀਆਂ ਹੁੰਦੀਆਂ।
ਜੀ ਜੀ। ਕੁਲਦੀਪ ਜੀ, ਸ਼ੁਕਰੀਆ, ਸਮਾਂ ਕੱਢਿਆ ਤੁਸੀਂ ਇਸ ਹਾਲਾਤ ਦੇ ਵਿੱਚ ਵੀ, ਔਰ ਸ਼ੁਭ ਕਾਮਨਾਵਾਂ ਕਿ ਤੁਸੀਂ ਆਪਣੇ ਮਿਸ਼ਨ ਦੇ ਵਿੱਚ ਕਾਮਯਾਬ ਹੋ ਜਾਓ। ਪੰਜਾਬੀਆਂ ਨੂੰ ਮੁੜ ਪੈਰਾਂ ਸਿਰ ਕਰਨ ਦੇ ਲਈ ਆਪਣੀ ਸਰਕਾਰ ਤੋਂ, ਕੇਂਦਰ ਦੀ ਸਰਕਾਰ ਤੋਂ ਜਿਹੜੀਆਂ ਬੇਨਤੀਆਂ ਕਰ ਰਹੇ ਹੋ, ਉਹਨੂੰ ਮਨਵਾਉਣ ਦੇ ਯੋਗ ਤੇ ਸਮਰੱਥ ਰਹੋ।
ਨਹੀਂ, ਕੋਈ ਨਹੀਂ, ਅਸੀਂ 100% ਕੋਸ਼ਿਸ਼ ਹੋਊਗੀ। ਮੈਨੂੰ ਪੂਰਨ ਵਿਸ਼ਵਾਸ ਹੈ ਕਿ ਮੇਰੇ ਮਾਨਯੋਗ ਮੁੱਖ ਮੰਤਰੀ ਸਾਹਿਬ ਉਹ ਵੀ ਸਾਡੀ ਅਜਨਾਲੇ ਦੀ ਬਾਂਹ ਫੜਨਗੇ ਔਰ ਕੇਂਦਰ ਸਰਕਾਰ ਤੇ ਵੀ ਅਸੀਂ ਕਿਸੇ ਨਾ ਕਿਸੇ ਢੰਗ ਨਾਲ ਪ੍ਰੈਸ਼ਰ ਪਾਵਾਂਗੇ ਕਿ ਉਹ ਸਾਨੂੰ ਅਜਨਾਲੇ ਨੂੰ ਮੁੜ ਪੈਰਾਂ ਤੇ ਖੜਾ ਕਰਨ ਲਈ ਉਹ ਸਾਡਾ ਸਹਿਯੋਗ ਕਰਨਗੇ। ਔਰ ਬਹੁਤ ਸਾਰੇ ਜਿਹੜੇ ਜਿਹੜੇ ਧਾਰਮਿਕ ਆਗੂ ਆ ਸਾਡੇ, ਉਹ ਆ ਰਹੇ ਆ, ਬਹੁਤ ਸਾਰੇ ਡੇਰਿਆਂ ਵਾਲੇ ਆ ਰਹੇ ਆ, ਬਹੁਤ ਸਾਰੇ ਸਾਡੇ ਹਿੰਦੂ ਭਰਾ ਸ਼ਹਿਰਾਂ ਚੋਂ ਉਹ ਬਹੁਤ ਆ ਰਹੇ ਆ, ਪੂਰੇ ਪੰਜਾਬ ਤੋਂ ਸਿੱਖ ਸੰਗਤਾਂ ਉੱਥੇ ਆ ਰਹੀਆਂ। ਮੈਂ ਸਭ ਦਾ ਤੁਹਾਡੇ ਰਾਹੀਂ ਧੰਨਵਾਦ ਕਰਦਾ ਔਰ ਸਭ ਨੂੰ ਕਹਿੰਦਾ ਕਿ ਤੁਸੀਂ ਅਜਨਾਲੇ ਨੂੰ ਪੈਰਾਂ ਸਿਰ ਕਰਨ ਲਈ ਸਾਡਾ ਸਭ ਦਾ ਸਹਿਯੋਗ ਕਰੋ। ਇਹੀ ਮੈਂ ਸਭ ਨੂੰ ਤੁਹਾਡੇ ਰਾਹੀਂ ਅਪੀਲ ਕਰਨੀ ਚਾਹੁੰਦਾ।
ਜੀ, ਠੀਕ ਹੈ, ਸ਼ੁਕਰੀਆ, ਧੰਨਵਾਦ। ਸੋ ਇਹ ਸਨ ਸਾਬਕਾ ਕੇਂਦਰੀ ਜਿਹੜੇ ਸਾਬਕਾ ਮੰਤਰੀ ਪੰਜਾਬ ਕੁਲਦੀਪ ਧਾਲੀਵਾਲ, ਅਜਨਾਲਾ ਤੋਂ ਵਿਧਾਇਕ, ਜਿਨ੍ਹਾਂ ਦੱਸਿਆ ਕਿ ਹਾਲਾਤ ਬਹੁਤ ਬਦਤਰ ਹੈ। ਉਮੀਦ ਹੈ ਕਿ ਇਹ ਹਾਲਾਤ ਜਿਵੇਂ ਹੀ ਇਹ ਬਿਪਤਾ, ਇਹ ਪਾਣੀ ਲੱਥਦਾ ਤੇ ਉਸ ਤੋਂ ਬਾਅਦ ਸਮਾਜ ਸੇਵੀ ਜਥੇਬੰਦੀਆਂ ਤੇ ਸਰਕਾਰਾਂ ਆਪਣੀ ਜ਼ਿੰਮੇਵਾਰੀ ਅਦਾ ਕਰਨਗੀਆਂ। ਨਵਜੋਤ ਸਿੰਘ ਧਾਲੀਵਾਲ ਨੂੰ ਦਿਓ ਇਜਾਜ਼ਤ। ਸਤਿ ਸ੍ਰੀ ਅਕਾਲ।